ਸਾਡੇ ਸਤਿਕਾਰਯੋਗ ਭੈਣ ਜੀ ਐਡਵੋਕੇਟ ਨਰਿੰਦਰ ਕੌਰ ਜੀ, ਜਿਹੜੇ ਇਸ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਆ, ਉਹ ਸਾਡੇ ਵਿੱਚ ਆਏ ਆ। ਸਾਡੇ ਭਾਈ ਸਾਹਿਬ ਹੋਰੀ ਤੇ ਹੋਰ ਸਾਡੇ ਬਹੁਤ ਸਾਰੇ ਸਤਿਕਾਰਯੋਗ ਭੈਣ ਭਰਾ, ਮੈਂ ਉਹਨਾਂ ਨੂੰ ਇੱਥੇ ਆਉਣ ਤੇ ਬਿਰਧ ਘਰ ਭਾਈ ਘਨਈਆ ਜੀ ਵਿਖੇ ਜੀ ਆਇਆਂ ਕਹਿੰਦਾ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਚਲੋ ਚੰਗੇ ਕੋਈ ਹੋਣਹਾਰ ਨੇਤਾ ਜਿਹੜੇ ਜਿਨ੍ਹਾਂ ਦੇ ਅੰਦਰ ਕੋਈ ਭਾਵਨਾ। ਧੰਨਵਾਦ ਕਰਦਾ ਕਿ ਇਹਨਾਂ ਨੇ ਆਣ ਕੇ ਰੌਣਕਾਂ ਵਧਾਈਆਂ ਤੇ ਬਜ਼ੁਰਗਾਂ ਦਾ ਜਿਹੜਾ ਅੱਜ ਆਸ਼ੀਰਵਾਦ ਲੈਣ ਆਏ ਆ। ਸਤਿਗੁਰੂ ਕਰੇ ਕਿਰਪਾ, ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਰੱਖੇ, ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿਤਾ ਸਮਾਨ ਰੂਹਾਂ ਜਿਹੜੀਆਂ ਕਿ ਬਾਬਾ ਜੀ ਦੀ ਸੇਵਾ ਸਦਕਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਰਿੰਦਰ ਕੌਰ ਐਡਵੋਕੇਟ ਹੈ। ਮੈਂ ਆਮ ਜਨਤਾ ਪਾਰਟੀ ਵੱਲੋਂ ਐਮ ਪੀ ਦੀ ਟਿਕਟ ਕੰਟੈਸਟ ਕਰਦੀ ਪਈ ਹਾਂ ਅਤੇ ਅੱਜ ਮੈਂ ਬਾਬਾ ਜੀ ਦੇ ਕੋਲ ਭਾਈ ਘਨਈਆ ਜੀ ਬਿਰਧ ਆਸ਼ਰਮ ਆਈ ਹਾਂ। ਬਾਬਾ ਜੀ ਦਾ, ਬਾਬਾ ਚਾਹਲ ਸਾਹਿਬ ਜੀ ਦਾ ਆਸ਼ੀਰਵਾਦ ਲੈਣ ਆਈ ਹਾਂ, ਕਿਉਂਕਿ ਅੱਜ ਮਦਰਸ ਡੇ ਵੀ ਹੈ ਅਤੇ ਮਦਰਸ ਡੇ ਕਰਕੇ ਵੀ ਬਾਬਾ ਜੀ ਨੇ, ਬਾਬਾ ਜੀ ਕਿਉਂਕਿ ਬੜੀ ਇੱਕ ਉੱਚੀ ਅਤੇ ਮਹਾਨ ਹਸਤੀ ਹੈ, ਜੋ ਕਿ ਇਹਨਾਂ ਦੇ ਕੋਲ ਸਾਰੇ ਜਿੰਨੇ ਵੀ ਬਜ਼ੁਰਗ ਨੇ, ਬਿਰਧ ਆਸ਼ਰਮ ਹੋਣ ਕਰਕੇ ਬਾਬਾ ਜੀ ਬਜ਼ੁਰਗਾਂ ਦੀ ਬਹੁਤ ਸੇਵਾ ਕਰਦੇ ਨੇ। ਅਤੇ ਇੱਕ ਸੇਵਾ ਹੀ ਨਹੀਂ ਕਰਦੇ ਕਿ ਬਾਬਾ ਜੀ ਆਮ ਬਜ਼ੁਰਗ ਨੇ ਜੀ ਉਹਨਾਂ ਦੀ ਸੇਵਾ ਕੀਤੀ, ਕੁਛ ਨਹੀਂ, ਬਾਬਾ ਜੀ ਉਹਨਾਂ ਨੂੰ ਐਜ਼ ਏ ਮਾਤਾ ਪਿਤਾ ਟਰੀਟ ਕਰਦੇ ਆ। ਮੈਂ ਅੱਗੇ ਵੀ ਕਈ ਵਾਰੀ ਇਹ ਬਿਰਧ ਆਸ਼ਰਮ ਵਿੱਚ ਆਈ ਹਾਂ ਅਤੇ ਮੈਂ ਨੋਟਿਸ ਕੀਤਾ, ਮੈਂ ਦੇਖਦੀ ਹਾਂ ਕਿ ਬਾਬਾ ਜੀ ਖੁਦ ਆਪਣੇ ਹੱਥਾਂ ਨਾਲ ਬਜ਼ੁਰਗਾਂ ਦੀ ਸੇਵਾ ਕਰਦੇ ਨੇ, ਬਜ਼ੁਰਗਾਂ ਨੂੰ ਦਵਾਈਆਂ ਦਿੰਦੇ ਨੇ, ਬਜ਼ੁਰਗਾਂ ਦੀ ਇੱਕ ਇੱਕ ਚੀਜ਼ ਕਿ ਬਜ਼ੁਰਗਾਂ ਨੂੰ ਕਿਹੜੀ ਚੀਜ਼ ਦੀ ਡਿਜ਼ਾਇਰ ਹੈ ਬਜ਼ੁਰਗਾਂ ਦੀ, ਉਹ ਹਰੇਕ ਚੀਜ਼ ਬਾਬਾ ਜੀ ਪੂਰੀ ਕਰਦੇ ਆ। ਮੈਂ ਦੇਖਦੀ ਹਾਂ ਬਾਬਾ ਜੀ ਨੇ ਹਰੇਕ ਕਮਰੇ ਵਿੱਚ, ਤੁਸੀਂ ਨੋਟਿਸ ਨੋਟਿਸ ਕਰੋਗੇ, ਬਾਬਾ ਜੀ ਨੇ ਹਰੇਕ ਕਮਰੇ 'ਚ ਬਜ਼ੁਰਗਾਂ ਵਾਸਤੇ ਏ ਸੀ ਲਵਾਏ ਹੋਏ ਨੇ, ਬਜ਼ੁਰਗਾਂ ਵਾਸਤੇ ਕੂਲਰ ਲਗਵਾਏ ਹੋਏ ਹੈ। ਇਹ ਨਹੀਂ ਕਿ ਆਮ ਹੀ ਬਿਰਧ ਆਸ਼ਰਮ ਹੈ ਜੀ, ਅਸੀਂ ਬਜ਼ੁਰਗਾਂ ਨੂੰ ਰੱਖਿਆ ਹੋਇਆ, ਕੋਈ ਕੇਅਰ ਨਹੀਂ ਹੋ ਰਹੀ, ਐਸਾ ਕੁਛ ਨਹੀਂ ਹੈ। ਬਾਬਾ ਜੀ ਬਹੁਤ ਜ਼ਿਆਦਾ ਬੱਚਿਆਂ ਕੇਅਰ ਕਰਦੇ ਹੈ ਬਜ਼ੁਰਗਾਂ ਦੀ, ਬਿਲਕੁਲ ਆਪਣੇ ਪੁੱਤਰਾਂ ਵਾਂਗਰ ਸੇਵਾ ਕਰਦੇ ਆ। ਇੱਕ ਪੁੱਤਰ ਵੀ ਆਪਣੇ ਮਾਂ ਪਿਓ ਦੀ ਇੰਨੀ ਸੇਵਾ ਨਹੀਂ ਕਰ ਪਾਉਂਦਾ ਹੋਏਗਾ ਜਿੰਨੇ ਕਿ ਬਾਬਾ ਜੀ ਕਰਦੇ ਆ। ਇਸ ਕਰਕੇ ਮੈਂ ਬਾਬਾ ਜੀ ਇੱਕ ਬੜੀ ਉੱਚੀ ਅਤੇ ਮਹਾਨ ਹਸਤੀ ਨੇ, ਅਤੇ ਮੈਂ ਅੱਜ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਆਈ ਹਾਂ ਕਿ ਬਾਬਾ ਜੀ ਮੈਨੂੰ ਆਸ਼ੀਰਵਾਦ ਦੇਣ ਅਤੇ ਮੈਂ ਆਪਣੇ ਮਿਸ਼ਨ ਤੋਂ ਕਾਮਯਾਬ ਹੋਵਾਂ।
ਤੇ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਹੁਣ ਮੈਂ ਮੈਡਮ ਨਰਿੰਦਰ ਕੌਰ ਜੀ ਨੂੰ ਕਹਿੰਦਾ ਆ ਕੇ ਆਪਣੇ ਦੋ ਸ਼ਬਦ ਕਹਿਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਕੌਰ ਐਡਵੋਕੇਟ ਆਪ ਸਭ ਦਾ ਮਦਰਸ ਡੇ ਤੇ ਬਹੁਤ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮਦਰਸ ਡੇ ਦੀ ਵਧਾਈ ਹੋਵੇ। ਮਦਰਸ ਇੱਕ ਐਸੀ ਚੀਜ਼ ਹੈ ਜਿਹਨੂੰ ਕਿ ਭਗਵਾਨ ਤੋਂ ਵੀ ਉੱਚਾ ਦਰਜਾ ਦਿੱਤਾ ਗਿਆ ਹੈ। ਮਦਰ ਇੱਕ ਐਸੀ ਹੈ ਜੋ ਕਿ ਆਪਣੀਆਂ ਆਪਣੀਆਂ ਸਾਰੀਆਂ ਖੁਆਇਸ਼ਾਂ ਖਤਮ ਕਰਕੇ ਆਪਣੇ ਬੱਚਿਆਂ ਦਾ ਜੀਵਨ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਅਤੇ ਆਪ ਸਭ ਨੂੰ, ਮਾਵਾਂ ਨੂੰ, ਭੈਣਾਂ ਨੂੰ ਮਦਰਸ ਡੇ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
Much. Rajesh ji, audio ਭੇਜੀ ਸੀ।
ਬੋਲੇ ਸੋ ਨਿਹਾਲ।
ਠੀਕ ਹੈ ਭਾਜੀ।
ਇੱਥੇ ਚਾਹ ਹੈ ਇੱਕ ਦੂਜੇ ਨੂੰ ਮਿਲ ਕੇ ਸਾਰੇ ਬੰਦੇ ਨੂੰ। ਬਹੁਤ ਵਧੀਆ ਕੀਤਾ ਤੁਸੀਂ।
ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉਹ ਬਾਬਾ ਜੀ ਹਰ ਉਪਰਾਲਾ ਕਰਕੇ ਉਪਲਬਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ, ਬਿਰਧ ਘਰ ਭਾਈ ਘਨਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਜਿਹੜਾ ਵਾ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਸੰਸਾਰ ਵਾਸੀਆਂ ਨੂੰ ਮੈਂ ਜਿਹੜੀ ਆ ਵਧਾਈ ਦਿੰਦਾ ਕਿ ਅੱਜ ਅੱਜ ਉਹ ਦਿਨ ਆ ਜਿਹਦੀ ਵਜ੍ਹਾ ਦੇ ਨਾਲ ਸ੍ਰਿਸ਼ਟੀ ਦੇ ਵਿੱਚ ਅਸੀਂ ਸ੍ਰਿਸ਼ਟੀ ਚੱਲਣ ਡਈ ਆ, ਮਾਵਾਂ ਦੀ ਵਜ੍ਹਾ ਨਾਲ, ਪਿਓਆਂ ਦੀ ਵਜ੍ਹਾ ਨਾਲ। ਇਸ ਕਰਕੇ ਅੱਜ ਜਿਹੜਾ ਮਦਰ ਡੇ ਮਨਾਇਆ ਗਿਆ, ਇੱਥੇ ਬਹੁਤ ਵੱਡਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਮੇਰੇ ਸਤਿਕਾਰਯੋਗ ਬੀਬੀ ਜੀ ਐਡਵੋਕੇਟ ਨਰਿੰਦਰ ਕੌਰ ਜੀ, ਇਹ ਇੱਕ ਪਾਰਟੀ ਵੱਲੋਂ ਲੋਕ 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 ਆਮ ਜਨਤਾ ਪਾਰਟੀ ਜਿਹੜੀ ਆ ਉਹਦੇ ਵੱਲੋਂ ਖਲੋਤੇ ਆ।
ਆਮ ਜਨਤਾ ਪਾਰਟੀ
ਤੇ ਸਾਡਾ ਇਹਨਾਂ ਦੇ ਨਾਲ ਬਹੁਤ ਪੁਰਾਣਾ ਕਈ ਸਾਲਾਂ ਤੋਂ ਮਤਲਬ ਪਰਿਵਾਰਕ ਜਿਹੜਾ ਸੰਬੰਧ ਆ। ਇਹ ਅਕਸਰ ਸਾਡੇ ਕੋਲ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਤੇ ਅੱਜ ਵੀ ਇਹ ਭਾਈ ਘਨਈਆ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਆ। ਸਤਿਗੁਰੂ ਕਿਰਪਾ ਕਰੇ ਇਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਣ ਤੇ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਕੋਈ ਸਮਾਜ ਦੇ ਵਾਸਤੇ ਜਿਹੜਾ ਕੋਈ ਚੰਗਾ ਆਪਣੇ ਵਿਚਾਰ ਲੈ ਕੇ ਤੁਰਿਆ, ਇਹਦਾ ਮਨ ਮੈਂ ਨਹੀਂ ਇਹ ਸਮਝਦਾ ਵੀ ਉਹਦੇ ਮਗਰ ਲੱਖ ਬੰਦਾ ਵਾ, ਉਹਦੇ ਮਗਰ ਦਸ ਲੱਖ ਬੰਦਾ, ਇਹ ਨਹੀਂ। ਮੈਂ ਇਹਨਾਂ ਵੀ ਜਿਹੜਾ ਬੰਦਾ ਜਿਹੜਾ ਤੁਰਿਆ ਵਾ ਉਹਦੇ ਵਿਚਾਰ ਕੀ ਆ, ਉਹ ਸਮਾਜ ਨੂੰ ਕੀ ਦੇਣਾ ਚਾਹੁੰਦਾ। ਗੱਲ ਉਹ ਨਹੀਂ ਗੀ ਹੈਗੀ, ਗੱਲ ਇਹ ਇਹ ਆ। ਇਹ ਕਰਕੇ ਵੇਖੋ ਆ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ, ਉਹਨਾਂ ਦੀ ਕਾਰ ਵਿਦਿਆ ਨਹੀਂ ਵੇਖ ਕੇ ਦਿੱਤੀਆਂ, ਉਹਨਾਂ ਨੂੰ ਸਿਰਫ ਇਹਨਾਂ ਨੂੰ ਮਨ 'ਚ ਹੀ ਬਦਲਾਅ ਚਾਹੀਦਾ। ਹਰ ਦੁਨੀਆ ਦਾ ਬੰਦਾ ਜਿਹੜਾ ਵਾ ਉਹ ਸੋਚਦਾ ਵਾ ਵੀ ਅਸਲ ਵਿੱਚ ਇੱਕੋ ਹੀ ਬੰਦੇ ਨੂੰ ਨਹੀਂ ਮੈਂ ਚਾਹੁੰਦਾ ਵੀ ਸਦਾ ਵਾਸਤੇ ਕੰਮ ਹੋਣਾ ਚਾਹੀਦਾ, ਇਹਦੇ ਅਦਲਾ ਬਦਲੀ ਹੋਣੀ ਚਾਹੀਦੀ ਹੈ। ਅਦਲਾ ਬਦਲੀ ਹੋਵੇ, ਕਿਉਂਕਿ ਮੇਰੇ ਵਿਚਾਰ ਕੁਝ ਆ, ਇਹਨਾਂ ਦੇ ਕੁਝ ਆ, ਹਰ ਇੱਕ ਦੇ ਵਿਚਾਰ ਜਿਹੜੇ ਆ ਉਹ ਉਹ ਆਪਣੇ ਆਪਣੇ ਉਹਨਾਂ ਨੂੰ ਕਰਨ ਵਾਸਤੇ ਦੋ ਚਾਰ ਪੰਜ ਸਾਲ ਦੀ ਉਹਨਾਂ ਨੂੰ ਸੇਵਾ ਜਿਹੜੀ ਹੈ ਜ਼ਰੂਰੀ ਦੇਣੀ ਚਾਹੀਦੀ। ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਜੇ ਆਪਣੇ ਅਟੱਲ ਇਰਾਦੇ 'ਤੇ ਖੜ੍ਹੇ ਰਹਿੰਦੇ ਆ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਵੀ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਵੋਟਾਂ ਨਿਰੀਆਂ ਨਹੀਂ ਪਾ ਦੇਣੀਆਂ ਨਾ, ਵਿਚਾਰ ਸੁਣਨੇ ਆ ਇਹ ਕੀ ਸਮਾਜ ਵਾਸਤੇ ਕਰਨਾ ਚਾਹੁੰਦੇ ਆ। ਮੈਨੂੰ ਇਹਨਾਂ ਦੱਸਿਆ ਵੀ ਅਸੀਂ ਆਹ ਆਹ ਕਰਨਾ ਚਾਹੁੰਦੇ, ਮੈਂ ਇਹੋ ਹੀ ਸਾਡਾ ਮਿਸ਼ਨ ਆ ਕਿ ਜੇ ਮਨੁੱਖਤਾ ਦੀ ਸੇਵਾ ਕਰਨਾ, ਲੋਕਾਂ ਦੇ ਭਲੇ ਦੀ ਗੱਲ ਕਰਨਾ, ਕਿਸੇ ਨੂੰ ਘਰ ਕੋਠਿਆਂ ਦੀ ਲੋੜ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰ ਨਲਕਾ ਨਹੀਂ ਲੱਗਾ, ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਬਲਦਾ, ਉਹਨਾਂ ਲੋਕਾਂ ਵਾਸਤੇ ਮੈਂ ਕੋਈ ਕਰਨਾ ਚਾਹੁੰਦੀ। ਮੈਂ ਕਿਹਾ ਉਹਨਾਂ ਵਾਸਤੇ ਜਿਹੜਾ ਅਸੀਂ ਤੁਹਾਡੇ ਨਾਲ ਆ, ਪਰ ਗੱਲ ਇਹ ਵੀ ਤੁਸੀਂ ਸ਼ਰਤ ਇਹ ਆ ਕਿ ਤੁਸੀਂ ਇੱਥੇ ਫਿਰ ਖਲੋਤੇ ਰਹੋ। ਜੇ ਕੋਈ ਕੋਈ ਹੋਰ ਤੁਹਾਡੇ ਕੋਈ ਵਿਚਾਰ ਹੋਵੇ ਤਾਂ ਫਿਰ ਵੀ ਤੁਹਾਡੇ ਨਾਲ ਆ ਅਸੀਂ, ਜਿੱਥੇ ਤੁਹਾਡਾ ਹੁਕਮ ਹੋਊਗਾ ਅਸੀਂ ਉੱਥੇ ਖਲੋਵਾਂਗੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੇ ਬੰਦੇ ਸਾਡੇ ਨਾਲ ਪਿਆਰ ਕਰਦੇ ਆ, ਸਾਡੇ ਸੰਸਥਾ ਦੇ ਨਾਲ ਪਿਆਰ ਕਰਦੇ ਆ, ਅੱਗੋਂ ਪਿੱਛੋਂ ਵੀ ਸਾਡੇ ਨਾਲ ਆਉਂਦੇ ਆ ਦੁੱਖ ਸੁੱਖ ਵੇਲੇ, ਉਹ ਸਾਨੂੰ ਮਿਲਣ ਆਉਂਦੇ ਜਦੋਂ ਸਾਡੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੌਕੇ ਤੇ ਜਿਹੜਾ ਕਿ ਮਾਤਰੀ ਦਿਵਸ ਦੀ ਮਹਾਨਤਾ ਹਮੇਸ਼ਾ ਹੀ ਮਨਾਉਂਦੇ ਨੇ। ਸੰਤ ਬਾਬਾ ਜੀ ਦਾ ਜਿਹੜਾ ਕਿ ਇੱਥੇ ਨਿਵਾਸ ਕਰਦੇ ਨੇ ਇਸ ਬਿਰਧ ਆਸ਼ਰਮ ਦੇ ਅੰਦਰ, ਔਰ ਉਹਨਾਂ ਨੂੰ ਗੀਤ ਲਾਉਣਾ ਜੋ ਸਾਡੇ ਸਮਾਜ ਦਾ ਬਹੁਤ ਹੀ ਜ਼ਰੂਰੀ ਆਪਣੇ ਆਪ ਨੂੰ ਬੰਦਾ ਕਰਨਾ ਹਮੇਸ਼ਾ ਸਾਡੇ ਨਾਲ ਰਹਿੰਦੇ ਆ। ਜਿਸ ਜੋ ਸਾਡੀ ਸਮਰੱਥਾ ਹੈ, ਸਮੇਂ ਸਮੇਂ ਅਨੁਸਾਰ ਹਮੇਸ਼ਾ ਅਸੀਂ ਵੈਸੇ ਉਹਨਾਂ ਹੀ ਕੋਸ਼ਿਸ਼ ਕਰਦੇ ਹਾਂ ਕਿ ਔਰ ਆਪਣਾ ਹੀ ਆਸ਼ੀਰਵਾਦ ਹਮੇਸ਼ਾ ਬਣਿਆ ਰਹੇ।
ਮਦਰ ਡੇ ਹੈ, ਮਦਰ ਦਾ ਇੱਕ ਸਭ ਤੋਂ ਫਰਜ਼ ਹੈ ਜਿਹੜਾ ਕਿ ਮਾਂ ਪਿਤਾ ਦੇ ਪੈਰਾਂ ਦੇ ਅੰਦਰ ਮਦਰ ਦਾ ਦਰਜਾ ਆਮ ਆਦਮੀ ਪਾਰਟੀ ਉਹਨਾਂ ਨੂੰ ਦਿਵਾਉਣਾ ਹੈ। ਅੰਮ੍ਰਿਤਸਰ ਵਿਖੇ ਆਮ ਆਦਮੀ ਪਾਰਟੀ।